ਤਰਨਤਾਰਨ ਜਿਮਨੀ ਚੋਣ 'ਚ ਪੱਬਾਂ ਭਾਰ ਹੋਈ ਬੈਠੀਆਂ ਸਾਰੀਆਂ ਸਿਆਸੀ ਪਾਰਟੀਆਂ ਜਿੱਤਣ ਦਾ ਦਾਅਵਾ ਕਰ ਰਹੀਆਂ। ਕਈ ਪਾਰਟੀਆਂ ਦਾ ਤਾਂ ਇੱਥੋਂ ਤੱਕ ਦਾਅਵਾ ਕਰ ਰਹੀਆਂ ਨੇ ਕਿ ਜੇ ਉਹ ਸੀਟ ਜਿੱਤ ਜਾਂਦੀਆਂ ਹਨ ਤਾਂ ਦੁਨੀਆ ਦਾ ਨਕਸ਼ਾ ਹੀ ਬਦਲ ਜਾਵੇਗਾ। Partap Singh Bajwa Congress ਲੀਡਰ ਨੇ ਕਾਨਫਰੰਸ 'ਚ ਬੋਲਿਆ ਕਿ ਆਖਿਆ ਕਿ ਜੇ ਕਾਂਗਰਸ ਦੀ ਸਰਕਾਰ ਆਉਂਦੀ ਹੈ ਤਾਂ ਹਜ਼ਾਰ ਰੁਪਏ ਲੀਟਰ ਦੁੱਧ ਵਿਕੇਗਾ। ਬਾਜਵਾ ਇਹ ਵੀ ਭੁੱਲ ਗਏ ਕਿ ਪੰਜਾਬ ਵਿੱਚ ਇਕੱਲਾ ਕਿਸਾਨ ਭਾਈਚਾਰਾ ਨਹੀਂ ਰਹਿੰਦਾ, ਮਜ਼ਦੂਰ ਵੀ ਰਹਿੰਦੇ ਆ, ਜੋ ਇਹ ਤਿੰਨ ਤਿੰਨ ਸੌ ਰੁਪਏ ਦਿਹਾੜੀ ਅ, ਕਰਕੇ ਆਪਣਾ ਪਰਿਵਾਰ ਪਾਲਦੇ ਆ। ਇਹਦਾ ਮਤਲਬ ਤਾਂ ਇਹ ਹੋਇਆ ਕਿ ਉਹ ਤਿੰਨ ਦਿਹਾੜੀਆਂ ਲਾ ਕੇ ਸਿਰਫ ਇੱਕ ਕਿਲੋ ਦੁੱਧ ਹੀ ਖਰੀਦ ਸਕਣਗੇ। ਬਾਕੀ ਤੁਹਾਡਾ ਇਹਦੇ ਬਾਰੇ ਕੀ ਕਹਿਣਾ, ਕਮੈਂਟ ਬਾਕਸ ਵਿੱਚ ਆਪਣੇ ਵਿਚਾਰ ਜ਼ਰੂਰ ਦਿਓ। ਆਓ ਸੁਣਦੇ ਹਾਂ Partap Singh Bajwa ਦੀ ਜ਼ੁਬਾਨੀ।
ਤੁਹਾਡੀ ਜਿਹੜੀ ਕਿਸਾਨਾਂ ਦਾ ਦੁੱਧ ਹੈ ਜਿਹੜਾ ਪੰਜਾਹ ਰੁਪਏ ਕਿਲੋ ਹੈ, ਇਹ ਜਦੋਂ ਚੀਜ਼ ਦੇ ਵਿੱਚ ਕਨਵਰਟ ਹੋਇਆ ਪੰਜ ਸੌ ਤੋਂ ਇੱਕ ਹਜ਼ਾਰ ਰੁਪਇਆ ਕਿਲੋ ਵਿਕਣਾ। ਤੋਂ ਵੱਧ ਤੇ ਕਿਸੇ ਵੀ ਸਰਕਾਰ ਨੂੰ ਟਾਈਮ ਨਹੀਂ ਦਿੱਤਾ ਜਾ ਸਕਦਾ। ਕੰਪਲੀਟ ਫੇਲੀਅਰ ਇਹ ਗਵਰਨਮੈਂਟ ਹੋਈ। ਸਾਰਿਆਂ ਨਾਲੋਂ ਵੱਡਾ ਮੁੱਦਾ ਅੱਜ, ਬਾਕੀ ਗੱਲਾਂ ਆਰਥਿਕ ਤੇ ਛੱਡ ਹੀ ਦਿਓ, ਵੱਡਾ ਮੁੱਦਾ ਹੈ ਜਿਸ ਤਰ੍ਹਾਂ ਪੰਦਰਾਂ ਸਾਲ ਅਸੀਂ ਹਾਲਾਤ ਵੇਖੇ ਜਿਨ੍ਹਾਂ ਹਾਲਾਤਾਂ ਦੇ ਵਿੱਚ ਕਿਸੇ ਆਦਮੀ ਦੀ ਜ਼ਿੰਦਗੀ ਮਹਿਫੂਜ਼ ਨਹੀਂ ਸੀ, ਉਹੀ ਹਾਲਾਤ ਇੱਕ ਵਾਰ ਫੇਰ ਪਰਤ ਕੇ ਵਾਪਸ ਆ ਗਏ। ਸਪੈਸ਼ਲੀ ਸਾਡੀ ਜਿਹੜੀ ਪੱਟੀ ਹੈ ਬਾਰਡਰ ਦੀ ਬੈਲਟ, ਗੁਰਦਾਸ ਪਠਾਨਕੋਟ ਤੋਂ ਸ਼ੁਰੂ ਹੁੰਦੀ ਹੋਈ ਫਾਜ਼ਿਲਕਾ ਤੱਕ, ਅਬੋਹਰ ਤੱਕ ਜਿਹੜੀ ਜਾਂਦੀ ਹੈ, ਉੱਥੇ ਸਾਰੀ ਅੱਜ ਸਾਰਿਆਂ ਨਾਲੋਂ ਵੱਡਾ ਮਸਲਾ ਇਹ ਹੈ ਕਿ ਕਿਸੇ ਆਦਮੀ ਨੂੰ ਇਹ ਯਕੀਨ ਨਹੀਂ ਕਿ ਮੇਰੀ, ਮੇਰੇ ਪਰਿਵਾਰ ਦੀ, ਮੇਰੇ ਬੱਚਿਆਂ ਦੀ ਇੱਥੇ ਜ਼ਿੰਦਗੀ ਮਹਿਫੂਜ਼ ਹੋਏ। ਟੌਪ ਪ੍ਰਾਇਓਰਿਟੀ ਕਿਸੇ ਵੀ ਦੇਸ਼ 'ਚ ਜਦੋਂ ਅਸੀਂ ਰਹਿੰਦੇ ਹਾਂ, ਸਾਰਿਆਂ ਨਾਲੋਂ ਪਹਿਲੀ ਚੀਜ਼ ਜਿਹੜੀ ਅਸੀਂ ਧਿਆਨ ਕਰਨੇ ਉਹ ਇਹ ਹੁੰਦੀ ਹੈ ਕਿ ਮੇਰਾ ਫੰਡਾਮੈਂਟਲ ਰਾਈਟ ਹੈ ਕਿ ਮੇਰੀ, ਮੇਰੇ ਪਰਿਵਾਰ ਦੀ, ਮੇਰੇ ਬੱਚਿਆਂ ਦੀ ਜ਼ਿੰਦਗੀ ਮਹਿਫੂਜ਼ ਹੋਏ। ਬਾਕੀ ਕਾਰੋਬਾਰ ਤੇ ਬਾਅਦ 'ਚ ਹੀ ਚੱਲਣੇ ਨੇ। ਬਦਕਿਸਮਤੀ ਅੱਜ ਬਾਰਡਰ ਏਰੀਆ ਦੀ ਕਿ ਇਸ ਬਾਰਡਰ ਏਰੀਆ 'ਚ ਕੋਈ ਵੀ ਇਹੋ ਜਿਹਾ ਵਿਅਕਤੀ ਨਹੀਂ ਜਿਹਨੂੰ ਅੱਜ ਫਿਰੌਤੀ ਦੇ ਟੈਲੀਫੋਨ ਨਹੀਂ ਆ ਗਏ, ਜਿਹਨੂੰ ਫਿਰੌਤੀਆਂ ਦੇ ਗੋਲੀਆਂ ਮਾਰ ਕੇ ਸ਼ਿਕਾਰ ਕਰ ਦਿੱਤੇ ਗਏ। ਮੈਂ ਅੱਜ ਇੱਥੋਂ ਇਸ ਸਟੇਜ ਉੱਤੋਂ ਇਸ ਗੱਲ ਦਾ ਇਕਰਾਰਨਾਮਾ ਪੰਜਾਬ ਦੇ ਲੋਕਾਂ ਨਾਲ ਕਰਨਾ, ਪਰਮਾਤਮਾ ਮਿਹਰ ਕਰੇ, ਗੁਰੂ ਮਹਾਰਾਜ ਸਾਹਿਬ ਮਿਹਰ ਕਰਨ। ਭੰਗੜੇ ਤੇ ਗਿੱਧੇ ਪਹਿਲੇ ਵੀ ਕਾਂਗਰਸ ਨੇ ਸ਼ੁਰੂ ਕਰਵਾਏ ਸੀ। ਮੈਨੂੰ ਖੁਸ਼ੀ ਹੋਈ, ਬਹੁਤ ਦੇਰ ਤੋਂ ਬਾਅਦ ਮੌਕਾ ਮਿਲਿਆ ਤਰਨਤਾਰਨ ਚੰਗੀ ਤਰ੍ਹਾਂ ਆਉਣ ਦਾ। ਪਹਿਲੇ ਬਾਈਪਾਸ ਤੋਂ ਹੀ ਬਾਹਰ ਅੱਗੇ ਨਿਕਲ ਜਾਂਦੇ ਰਹੇ ਹਾਂ। ਜ਼ਿਲ੍ਹਾ ਵੀ ਕਾਂਗਰਸ ਦੀ ਸਰਕਾਰ 'ਚ ਅਸੀਂ ਤਰਨਤਾਰਨ ਬਣਾਇਆ। ਹੁਣ ਵਧੀਆ ਇੱਕ ਸ਼ਹਿਰ ਦਾ ਸ਼ੇਪ ਤਰਨਤਾਰਨ ਲੈ ਰਿਹਾ, ਸ਼ੋਰੂਮ ਵੀ ਨੇ, ਦੁਕਾਨਾਂ ਵੀ ਵਧੀਆ ਨੇ।
ਦੁਕਾਨਾਂ ਤੇ ਚਹਿਲ ਪਹਿਲ ਵੀ ਚੰਗੀ ਸੀ। ਅੱਜ ਸਾਰਿਆਂ ਨਾਲੋਂ ਵੱਡੀ ਅੱਜ ਸਮੁੱਚੇ ਪੰਜਾਬ ਦੇ ਵਿੱਚ ਤੇ ਬਾਰਡਰ ਬੈਲਟ ਦੇ ਵਿੱਚ ਇਹ ਲੋਕਾਂ ਦੇ ਦਿਮਾਗ ਤੇ ਗੱਲ ਹੈ ਕਿ ਇਹ ਜਿਹੜਾ ਇਸ ਟਾਈਮ ਨਵਾਂ ਗੈਂਗਸਟਰਸ ਦਾ ਰਾਜ ਆਇਆ, ਇਹ ਜਿਹੜੇ ਵੱਡੇ ਪੈਮਾਨੇ ਤੇ ਲੋਕਾਂ ਨੂੰ ਫਿਰੌਤੀਆਂ ਆ ਰਹੀਆਂ ਨੇ, ਉਹ ਚਾਹੁੰਦੇ ਸਾਨੂੰ ਰਾਹਤ ਦਵਾਈ ਜਾਏ। ਮੈਂ ਤੁਹਾਨੂੰ ਯਕੀਨ ਦਿਵਾਉਣਾ ਚਾਹੁੰਦਾ ਮੇਰੇ ਵੀਰੋ, ਅੱਜ ਵਿਸ਼ੇਸ਼ ਤੌਰ ਤਰਨਤਾਰਨ ਅਸੈਂਬਲੀ ਹਲਕੇ ਦੇ ਹਰ ਭਰਾ ਨੂੰ ਮੈਂ ਗੁਜ਼ਾਰਿਸ਼ ਕਰੂੰਗਾ, ਮੈਨੂੰ ਪਤਾ ਤੁਹਾਨੂੰ ਡਰ ਵੀ ਹੈ ਤੇ ਤੁਹਾਨੂੰ ਖੌਫ ਵੀ। ਅਸੀਂ ਕਹਿੰਦੇ ਆ ਭਾਵੇਂ ਸਾਡੇ ਝੰਡੇ ਨਾ ਲਾਓ, ਅਸੀਂ ਤੁਹਾਨੂੰ ਆਪਣੇ ਬਹੁਤ ਵੱਡੇ ਇਕੱਠਾਂ 'ਚ ਵੀ ਨਹੀਂ ਸੱਦਣਾ ਚਾਹੁੰਦੇ, ਬਟ ਇੱਕ ਫੈਸਲਾ ਜ਼ਰੂਰ ਕਰ ਲਓ ਕਿ ਅਸੀਂ ਆਹ ਜਿਹੜੀ ਵੋਟ ਹੈ ਇਸ ਟਾਈਮ ਤਰਨਤਾਰਨ ਅਸੈਂਬਲੀ ਹਲਕੇ ਦੀ, ਇਹਨੇ ਆਂਦੀ ਦੋ ਹਜ਼ਾਰ ਸਤਾਈ ਦੀ ਜਿਹੜੀ ਇਲੈਕਸ਼ਨ ਹੈ ਉਹਦੀ ਨੀਂਹ ਬੰਨ੍ਹਣੀ, ਉਹਦਾ ਰਸਤਾ ਵਿਖਾਣਾ ਕਿ ਕੀ ਪੰਜਾਬ ਦੀ ਵਿਧਾਨ ਸਭਾ ਦੇ ਵਿੱਚ ਅਸੀਂ ਕਿਸ ਕਿਸਮ ਦੇ ਲੋਕ ਘੱਲਣਾ ਚਾਹੁੰਦੇ ਹਾਂ। ਵਿਧਾਨ ਸਭਾ ਕਾਨੂੰਨ ਬਣਾਉਣ ਵਾਸਤੇ ਮੇਰੇ ਵੀਰੋ, ਇਹ ਕਾਨੂੰਨ ਤੋੜਨ ਵਾਲਿਆਂ ਵਾਸਤੇ ਵਿਧਾਨ ਸਭਾ ਨਹੀਂ ਹੈ। ਉਹਨਾਂ ਵਾਸਤੇ ਜਿਹੜੀ ਜਗ੍ਹਾ ਬਣੀ ਹੈ, ਤੁਹਾਨੂੰ ਵੀ ਪਤਾ ਕਾਨੂੰਨ ਤੋੜਨ ਵਾਲਿਆਂ ਵਾਸਤੇ ਕਿਹੜੀ ਜਗ੍ਹਾ ਬਣਾਈ ਹੈ ਸਰਕਾਰ ਨੇ, ਉਹਨਾਂ ਵਾਸਤੇ ਉਹ ਜਗ੍ਹਾ। ਕਾਨੂੰਨ ਬਣਾਉਣ ਵਾਲਿਆਂ ਵਾਸਤੇ ਵਿਧਾਨ ਸਭਾ। ਹੱਥ ਜੋੜ ਕੇ ਸਾਡੀ ਬੇਨਤੀ ਹੈ ਸਮੁੱਚੇ ਤਰਨਤਾਰਨ ਵਾਲੇ ਭਰਾਵਾਂ ਨੂੰ, ਇਹ ਫਤਵਾ ਅੱਜ ਤੁਸੀਂ ਜਾਰੀ ਕਰਨਾ। ਸਾਰਿਆਂ ਨਾਲੋਂ ਵੱਧ ਪੀੜਤ ਅੱਜ ਤਰਨਤਾਰਨ ਦਾ ਇਹ ਜਿਹੜਾ ਪੁਲਿਸ ਡਿਸਟ੍ਰਿਕਟ ਹੈ ਉਹ ਹੈ, ਉਸ ਤੋਂ ਬਾਅਦ ਨਾਲ ਦੇ ਜ਼ਿਲ੍ਹੇ ਨੇ। ਅਸੀਂ ਤੁਹਾਨੂੰ ਇੱਕ ਗੱਲ ਦਾ ਯਕੀਨ ਦਿਵਾਵਾਂਗੇ, ਤੁਸੀਂ ਤਰਨਤਾਰਨ ਦੀ ਅਸੈਂਬਲੀ ਚੋਣ ਸਾਡੇ ਅਜ਼ੀਜ਼ ਕਰਨਵੀਰ ਸਿੰਘ ਬੁਰਜ ਨੂੰ ਤੇ ਇੰਡੀਅਨ ਨੈਸ਼ਨਲ ਕਾਂਗਰਸ ਨੂੰ ਜਿਤਾਓ। ਸਰਕਾਰ ਆਂਦੇ ਹੀ ਸਾਡੀ ਟੌਪ ਪ੍ਰਾਇਓਰਿਟੀ ਇਹਨਾਂ ਗੈਂਗਸਟਰਾਂ ਨੂੰ ਨਿਊਟਰਲਾਈਜ਼ ਕਰਨ ਦੀ ਹੋਏਗੀ। ਸਾਡੀ ਪਹਿਲੀ ਵਚਨਬੱਧਤਾ ਤੁਹਾਡੇ ਨਾਲ। ਜਿਸ ਤਰ੍ਹਾਂ ਅਸੀਂ ਪਹਿਲੇ ਵੀ ਪੰਜਾਬ ਦੇ ਵਿੱਚ ਅਮਨ ਸ਼ਾਂਤੀ ਬਹਾਲ ਕੀਤੀ, ਲੋਕਾਂ ਦੇ ਚਿਹਰਿਆਂ ਤੇ ਰੌਣਕਾਂ ਆਈਆਂ। ਮੇਰੇ ਵੀਰ ਜੋਸ਼ੀ ਸਾਹਿਬ ਜਿਹਦਾ ਜ਼ਿਕਰ ਕਰਦੇ ਸੀ, ਜਿੱਥੇ ਉਹਨਾਂ ਦੇ ਪਰਿਵਾਰ ਨੇ, ਬਹੁਤ ਸਾਰੇ ਇਸ ਕਿਸਮ ਦੇ ਇੱਥੇ ਪਰਿਵਾਰ ਬੈਠੇ ਨੇ ਜਿਨ੍ਹਾਂ ਨੇ ਆਪਣੇ ਪਿਆਰ ਵਾਲੇ ਜਿਹੜੇ ਨੇ ਕੁਰਬਾਨ ਕੀਤੇ ਪੰਜਾਬ ਦੀ ਏਕਤਾ ਤੇ ਅਖੰਡਤਾ ਵਾਸਤੇ। ਮੇਰੀ ਹੱਥ ਜੋੜ ਕੇ ਉਹਨਾਂ ਨੂੰ ਗੁਜ਼ਾਰਿਸ਼ ਹੈ, ਫੇਰ ਟਾਈਮ ਆਇਆ, ਆਪਾਂ ਸਿਆਣੇ ਬਣੀਏ, ਆਪਾਂ ਸੂਝਵਾਨ ਬਣੀਏ। ਸਾਨੂੰ ਕੁਦਰਤੀ ਟਾਈਮ ਮਿਲ ਗਿਆ ਵੋਟ ਦੇ ਜ਼ਰੀਏ ਫੈਸਲਾ ਕਰੋ, ਫੈਸਲਾ ਕਰੋ, ਤਗੜੇ ਹੋ ਕੇ ਕਾਮਯਾਬ ਕਾਂਗਰਸ ਦਾ ਕੈਂਡੀਡੇਟ ਕਰੋ। ਅਸੀਂ ਤੁਹਾਨੂੰ ਇਸ ਗੱਲ ਦਾ ਯਕੀਨ ਦਿਵਾਉਂਦੇ ਹਾਂ, ਅਮਨ ਤੇ ਸ਼ਾਂਤੀ ਬਹਾਲ ਕਰਾਂਗੇ, ਚਿਹਰਿਆਂ ਤੇ ਰੌਣਕਾਂ ਲੈ ਕੇ ਆਵਾਂਗੇ। ਜਦੋਂ ਤੁਹਾਡੇ ਨੌਜਵਾਨ ਬੱਚੇ ਸਕੂਲਾਂ ਵਿੱਚ ਜਾਂ ਕਾਲਜਾਂ ਜਾਂਦੇ ਨੇ, ਕਿਸੇ ਮਾਂ ਨੂੰ ਫਿਕਰ ਕਰਨ ਦੀ ਲੋੜ ਨਹੀਂ ਪਏਗੀ ਕਿ ਸ਼ਾਮ ਨੂੰ ਸਕੂਲ ਤੋਂ ਬਾਅਦ ਜਾਂ ਕਾਲਜ ਤੋਂ ਬਾਅਦ ਜਾਂ ਯੂਨੀਵਰਸਿਟੀ ਤੋਂ ਬਾਅਦ ਮੇਰਾ ਬੱਚਾ ਵਾਪਸ ਇੱਥੇ ਪਹੁੰਚਦਾ ਕਰਕੇ ਨਹੀਂ ਪਹੁੰਚਦਾ। ਇਸ ਦੇ ਨਾਲ ਨਾਲ ਮੈਂ ਤੁਹਾਨੂੰ ਇਹ ਵੀ ਦੱਸਣਾ ਚਾਹੁੰਦਾ, congress ਪਾਰਟੀ ਦੀ ਬਹੁਤ ਇਸ ਤੋਂ ਗਾਂਹ ਦੀ ਸੋਚ ਵੀ, ਅਸੀਂ ਕਈ ਇਹੋ ਜਿਹੇ ਕੰਮ ਕਰਨੇ ਨੇ ਜਿਹਦੇ ਨਾਲ ਪੰਜਾਬ ਜਿਹੜਾ ਇੱਕ ਲੈਂਡ ਲੌਕਡ ਏਰੀਆ, ਜਿਹੜਾ ਇੱਕ ਪਾਲਿਸੀ ਦੇ ਮੁਤਾਬਕ ਜਿਹੜੀ ਗੁਜਰਾਤ ਦੀ ਪੋਰਟਸ ਦੀ ਪਾਲਿਸੀ, ਜਿਹੜੀ ਬੰਦਰਗਾਹਾਂ ਦੇ ਵਿੱਚ ਬੰਬਈ ਦੀਆਂ ਬੰਦਰਗਾਹਾਂ ਨੇ, ਗੁਜਰਾਤ ਦੀਆਂ ਬੰਦਰਗਾਹਾਂ ਨੇ, ਬਾਹਰ ਦੀਆਂ ਬੰਦਰਗਾਹਾਂ ਦੀ ਇੱਕ ਇੱਕ ਬਹੁਤ ਵੱਡੀ ਇੱਕ ਲੌਬੀ ਹੈ ਜਿਹੜੀ ਸਾਡੀ ਸੁੱਕੀ ਬੰਦਰਗਾਹ ਜਿਹੜੀ ਹੈ ਉਹ ਚੱਲਣ ਨਹੀਂ ਦੇ ਰਹੀ। ਜਿੱਦਣ ਸੁੱਕੀ ਬੰਦਰਗਾਹ ਚੱਲ ਗਈ, ਮੇਰੇ ਵੀਰੋ ਗੱਲ ਸੁਣ ਲਓ, ਰਾਜਪੁਰੇ ਤੋਂ ਅੰਮ੍ਰਿਤਸਰ ਸਾਰਿਆਂ ਨਾਲੋਂ ਅਮੀਰ ਏਰੀਆ ਹਿੰਦੁਸਤਾਨ ਦਾ ਹੋਏਗਾ। ਸਾਰੇ ਟ੍ਰੇਡਿੰਗ ਹਾਊਸਸ, ਸਾਰੀ ਵੱਡੀ ਜਿਹੜੀ ਇੰਡਸਟਰੀ ਹੈ ਹਿੰਦੁਸਤਾਨ ਦੀ, ਉਹ ਇੱਥੇ ਆ ਕੇ ਬੈਠੇਗੀ। ਸਾਡਾ ਉਹ ਸੁਪਨਾ ਕਿ ਕਿਸੇ ਦਿਨ ਅਸੀਂ ਇਹ ਬਾਰਡਰ ਜਿਹੜਾ ਆਪਣਾ ਏਸ਼ੀਆ ਦੇ ਨਾਲ, ਯੂਰਪ ਦੇ ਨਾਲ ਇਹ ਬਾਰਡਰ ਖੋਲ੍ਹਣਾ। ਤੁਹਾਡੀ ਜਿਹੜੀ ਕਿਸਾਨਾਂ ਦਾ ਦੁੱਧ ਹੈ ਜਿਹੜਾ ਪੰਜਾਹ ਰੁਪਏ ਕਿਲੋ ਹੈ, ਇਹ ਜਦੋਂ ਚੀਜ਼ ਦੇ ਵਿੱਚ ਕਨਵਰਟ ਹੋਇਆ ਪੰਜ ਸੌ ਤੋਂ ਇੱਕ ਹਜ਼ਾਰ ਰੁਪਇਆ ਕਿਲੋ ਵਿਕਣਾ। ਜਿਹੜੀ ਸਬਜ਼ੀ ਇੱਥੇ ਪੰਜਾਹ ਰੁਪਏ ਕਿਲੋ ਅਸੀਂ ਮਾਰਕੀਟ ਦਿੰਦੇ ਆ, ਜਿੱਦਣ ਯੂਰਪੀਅਨ ਬਾਰਡਰ ਖੁੱਲਾ ਸਾਨੂੰ ਸਾਢੇ ਤਿੰਨ ਸੌ ਤੋਂ ਚਾਰ ਸੌ ਰੁਪਇਆ ਕਿਲੋ ਵਿਕਣਾ। ਤੁਹਾਡੀ ਕਣਕ ਦੇ ਵਿੱਚੋਂ ਮੇਰੇ ਵੀਰੋ ਅਠਾਈ ਕਿਸਮ ਦੀ ਬ੍ਰੈਡ ਬਣਦੀ ਹੈ, ਸਾਡੇ ਦੁੱਧ ਚੋਂ ਬਿਆਲੀ ਕਿਸਮ ਦਾ ਚੀਜ਼ ਬਣਦਾ। ਜਿੰਨਾ ਚਿਰ ਵੈਲਿਊ ਐਡ ਨਹੀਂ ਹੋਏਗੀ, ਸਾਡੇ ਇਸ ਏਰੀਆ ਦਾ ਜਿਹੜਾ ਪਰਿਵਰਤਨ ਨਹੀਂ ਹੋ ਸਕਦਾ। ਇਹ congress ਦੀ ਲੀਡਰਸ਼ਿਪ ਹੀ ਕਰ ਸਕਦੀ ਹੈ।